ਹੋ ਮੈਂ ਤਾਂ ਚੱਕ ਦੂੰ ਘੜੇ ਦੇ ਉੱਤੋਂ ਕੌਲਾ, ਕਰਾ ਦੂੰ ਹੱਥ ਖੜੇ ਬੱਲੀਏ।
ਸਤਿ ਸ੍ਰੀ ਅਕਾਲ ਫੇਸਬੁੱਕ ਵਾਲਿਓ, ਕਿਵੇਂ ਹੋ ਸਾਰੇ, ਠੀਕ ਹੋ? ਮੈਂ ਤੁਹਾਡਾ ਆਪਣਾ ਸੱਤਾ ਢਿੱਲੋਂ। ਲਓ ਜੀ, ਰੰਧਾਵੇ ਦੀ ਤਾਂ ਨੱਪਤੀ ਕੀਲੀ ਦੀ, ਉਹਦੀ ਤਾਂ ਦੱਬਤੀ ਸਿਰੀ ਜੀ। ਮੇਰਾ ਜਿਹੜਾ ਫਣ ਚੱਕਦਾ ਸੀ ਨਾ, ਦੱਬਤੀ ਕੀਲੀ ਉਹਦੀ, ਨੱਪਤੀ। ਹੁਣ ਮੇਰਾ ਅਗਲਾ ਸ਼ਿਕਾਰ ਪਤਾ ਕਿਹੜਾ? ਬੇਸੁਰੇ ਉਸਤਾਦਾਂ ਦਾ ਉਸਤਾਦ ਹਰਮਨ ਚੀਮਾ। ਲਓ ਜੀ, ਹੁਣ ਹਰਮਨ ਚੀਮੇ ਨੂੰ ਕਰਤਾ ਮੈਂ ਚੈਲੰਜ, ਆ ਜਾਵੇ ਜਿੱਥੇ ਆਉਣਾ। ਤੇ ਹਰਮਨ ਚੀਮੇ ਦੀ ਸੁਣਾਵਾਂ ਤੁਹਾਨੂੰ ਮੈਂ, ਕਹਿੰਦਾ ਨਾਂ ਰੱਖਿਆ ਹਰਮਨ ਚੀਮਾ। ਹਰਮਨ ਚੀਮਾ, ਹਰਮਨ, ਹਰਮਨ ਦਾ ਮਤਲਬ ਪਤਾ ਕੀ ਹੋ ਗਿਆ? ਹਰਮਨ ਦਾ ਮਤਲਬ ਹੁੰਦਾ ਹਰ ਇੱਕ ਦੇ ਮਨ ਨੂੰ ਲੱਗਣੇ ਵਾਲਾ। ਇਹਦੀ ਪੱਟੂ ਸ਼ਕਲ ਦੇਖ ਕੇ ਤਾਂ ਇਹਨੂੰ ਕੋਈ ਘਰੇ ਨਾ ਵੜੇ, ਇਹਨੂੰ ਮਨ ਨੂੰ ਕਿਹਨੂੰ ਲਾਉਣਾ ਇਹਨੂੰ। ਉੱਤੋਂ ਹਾਈਲਾਈਟ ਕਰਤਾ ਚੀਮਾ, ਚੀਮਾ। ਉਹ ਭਰਾਵਾ, ਚੀਮੇ ਗੋਤ ਵਾਲੇ ਤਾਂ ਬੰਦੇ ਹੀ ਬਹੁਤ ਸਿਰੇ ਹੁੰਦੇ ਨੇ, ਤੈਂ ਤਾਂ ਗੋਤ ਦੀ ਵਿਗਾੜੀ ਪਈ ਆ ਜਾਤ। ਮੈਨੂੰ ਲੱਗਦਾ ਹੈ ਤੇਰੇ ਇਹ ਹਾਲਾਤਾਂ ਨੂੰ ਦੇਖ ਕੇ ਨਾ, ਜਿਹੜੇ ਚੀਮੇ ਗੋਤ ਵਾਲੇ ਨੇ ਨਾ, ਸਰਬਜੀਤ ਚੀਮਾ ਹੋ ਗਿਆ, ਇਹਨਾਂ ਨੇ ਨਾ ਆਪਣਾ ਨਾਂ ਬਦਲ ਕੇ ਨਾ ਸਰਬਜੀਤ ਔਲਖ ਰੱਖ ਲੈਣਾ। ਇਹਦੀ ਵੀਡੀਓ ਦੇਖੀ ਮੈਂ, ਕਹਿੰਦਾ ਮੈਂ ਸਿੰਗਲ ਟਰੈਕ ਕੱਢਣਾ, ਗਾਣਾ ਕੱਢਣਾ ਕਹਿੰਦਾ ਮੈਂ। ਆਖੇ ਗਾਣਾ ਸੁਣਿਆ ਮੈਂ, ਕਹਿੰਦਾ ਖਾਂਦੀ ਤੀ ਸਲੇਟੀਆਂ, ਖਾਂਦੀ ਸੀ ਸਲੇਟੀਆਂ, ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ, ਖਾਂਦੀ ਸੀ ਸਲੇਟੀਆਂ। ਨਾ ਮੇਰੀ ਗੱਲ ਸੁਣ ਭਰਾਵਾ, ਤੂੰ ਗਾਣਾ ਬਾਅਦ ਚੋਂ ਕੱਢੀਂ, ਪਹਿਲਾਂ ਤਾਂ ਨਾ ਉਹ ਜਿਹੜੀ ਸਲੇਟੀਆਂ ਖਾਂਦੀ ਸੀ ਉਹਦੇ ਪਥਰੀ ਬਣੀ ਪਈ ਹੋਣੀ ਆ, ਪਹਿਲਾਂ ਜਾ ਕੇ ਪਥਰੀ ਕਢਾ ਜਾ ਕੇ। ਮਾਰਦਾ ਗੱਲਾਂ ਤੂੰ। ਇਹ ਹਾਲਾਤਾਂ ਨੂੰ ਦੇਖ ਕੇ ਮੈਨੂੰ ਤਾਂ ਨਹੀਂ ਲੱਗਦਾ ਕਿ ਇਹ ਦੁਨੀਆ ਕਾਮਯਾਬ ਹੋਊਗੀ। ਹੋਰ ਗੱਲ ਸੁਣ ਲਓ, ਹੁਣ ਇਹ ਤਾਂ ਤੁਹਾਡੇ ਤੇ ਡਿਪੈਂਡ ਆ, ਤੁਹਾਡੇ ਤੇ। ਹੁਣ ਤੁਸੀਂ ਕਿਵੇਂ ਦੀ ਸਪੋਰਟ ਕਰਨੀ ਆ ਇਹਨਾਂ ਨੂੰ। ਸਪੋਰਟ ਜੇ ਤੁਸੀਂ ਇਦਾਂ ਦੀ ਸਪੋਰਟ ਕਰਦੇ ਰਹੋ, ਆਉਣ ਵਾਲੇ ਜ਼ਮਾਨੇ 'ਚ ਪਤਾ ਗਾਣੇ ਕਿਵੇਂ ਆਇਆ ਕਰਨਗੇ? ਅੰਮ੍ਰਿਤ ਮਾਨ ਹੁਣੀ ਵੀ ਗਾਣੇ ਕੱਢਿਆ ਕਰਨਗੇ, ਓਏ ਮੈਂ ਤਾਂ ਤਿੱਖੀ ਮੁੱਛ ਰੱਖੀ ਆ, ਉਹ ਸਾਈਕਲ ਲੈ ਕੇ ਭੱਜ ਗਈ, ਉਹ ਮੇਰੇ ਇੱਟ ਮਾਰੀ ਪੀਕ ਨਿਕਲ ਆਈ ਸਿਰ 'ਚ। ਇਹੋ ਜਿਹੇ ਗਾਣੇ ਹੁਣ ਤੁਸੀਂ ਸੁਣਨਾ ਪਸੰਦ ਕਰੋਗੇ? ਦੱਸਤਾ ਮੈਂ ਤੈਨੂੰ। ਚੱਲ ਕੋਈ ਗੱਲ ਨਹੀਂ, ਹੁਣ ਤਾਂ ਚੀਮਿਆ ਤੈਨੂੰ ਮਿਲ ਗਿਆ ਹੋਣਾ ਮੇਰਾ, ਹਨਾ, ਜਵਾਬ ਜਿਹਾ, ਹਨਾ। ਮੈਂ ਕਰਦਾ ਫਿਰ, ਮੈਂ ਤੈਨੂੰ ਦੱਸਦਾ ਨਾ, ਮੈਂ ਗੜਾਸੀ ਪੁੱਠੀ ਕਰਕੇ ਮਾਰਦਾ ਨਾ, ਤੈਨੂੰ ਮੈਂ ਦੱਸਾਂ, ਸਿੱਧੀ ਨਹੀਂ ਮਾਰਦਾ, ਤਿੱਖੀ ਹੁੰਦੀ ਆ, ਐਵੇਂ ਲੱਗਦੀ ਹੁੰਦੀ ਆ, ਠੀਕ ਆ। ਆ ਵੀਡੀਓ ਸ਼ੇਅਰ ਕਰ ਦਿਓ, ਚੀਮੇ ਤੱਕ ਪਹੁੰਚ ਜਾਵੇ, ਠੀਕ ਆ। ਚੰਗਾ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆਂ ਫਿਰ, ਓਕੇ।